ਗੋਬਿੰਦ ਸਾਗਰ ਝੀਲ ਦੀ ਕੁੱਲ ਸਮਰੱਥਾ ਨੌਂ ਹਜ਼ਾਰ ਅੱਠ ਸੌ ਸਤਾਹਠ ਪੁਆਇੰਟ ਚੁਰਾਸੀ ਮਿਲੀਅਨ ਕਿਊਸਿਕ ਮੀਟਰ ਹੈ, ਮਤਲਬ ਅਠਾਨਵੇਂ ਹਜ਼ਾਰ ਛੇ ਸੌ ਅੱਸੀ ਅਰਬ ਲੀਟਰ। ਇਹ ਇਹਦੀ ਕਪੈਸਿਟੀ ਹੈ, ਕੁੱਲ ਕਪੈਸਿਟੀ। ਪਰ ਅੱਜ ਦੀ ਤਰੀਕ 'ਚ ਇਹਦੇ ਵਿੱਚ ਕਿੰਨਾ ਪਾਣੀ ਸਮੋ ਰਿਹਾ? ਚੁਹੱਤਰ ਸੌ ਮਿਲੀਅਨ ਕਿਊਸਕ ਮੀਟਰ, ਭਾਵ ਚੁਹੱਤਰ ਹਜ਼ਾਰ ਅਰਬ ਲੀਟਰ। ਕਪੈਸਿਟੀ ਹੈਗੀ ਹੈ ਅਠਾਨਵੇਂ ਹਜ਼ਾਰ ਛੇ ਸੌ ਅੱਸੀ ਅਰਬ ਲੀਟਰ ਦੀ, ਪਰ ਪਾਣੀ ਸੰਭਾਲਿਆ ਜਾ ਰਿਹਾ ਸਿਰਫ ਚੁਹੱਤਰ ਹਜ਼ਾਰ ਅਰਬ ਲੀਟਰ, ਤੇ ਮਤਲਬ ਬਾਕੀ ਪਾਣੀ ਜੀ ਫਿਰ ਹੜ੍ਹਾਂ ਦਾ ਕਾਰਨ ਬਣੇ। ਇਹੀ ਵੱਡਾ ਮਸਲਾ। ਤੇ ਹੁਣ ਕਹਿੰਦੇ ਜੀ ਇਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਗੋਬਿੰਦ ਸਾਗਰ ਝੀਲ ਦੀ ਡੀਸਿਲਟਿੰਗ ਨੂੰ ਮਨਜ਼ੂਰੀ ਦਿੱਤੀ ਗਈ ਹੈ। ਸ਼ਾਇਦ ਇਹਦੇ ਨਾਲ ਪਾਣੀ ਦੀ ਕਪੈਸਿਟੀ ਵੱਧ ਜੂਗੀ ਹੋਰ, ਤੇ ਇਹ ਗਾਰ ਕੱਢਣ ਦਾ ਕੰਮ ਫਿਰ ਭਾਖੜਾ ਡੈਮ, ਪੌਂਗ ਡੈਮ ਹੈ ਨਾ, ਬਾਕੀ ਦਰਿਆਵਾਂ ਚੋਂ, ਫਿਰ ਫਿਰ ਨਹਿਰਾਂ ਚੋਂ ਕਹਿੰਦੇ ਇਹ ਕੱਢਣ ਦੀ ਕਵਾਇਦ ਵੱਲ ਵਧਿਆ ਜਾਊਗਾ। ਜੇਕਰ ਅਜਿਹਾ ਹੁੰਦਾ ਤਾਂ ਸ਼ਾਇਦ ਇਹਦੇ ਨਾਲ ਇੰਨੀ ਮਾਰ ਜਿੰਨੀ ਪਈ ਆ ਉਨੀ ਨਾ ਪਵੇ, ਤੇ ਇਹ ਕੁਦਰਤੀ ਤੌਰ ਦੇ ਉੱਤੇ ਵੀ ਮੀਂਹ ਵੱਧ ਪੈਣ ਦਾ ਕਾਰਨ ਵੀ ਇੱਕ ਹੋਊਗਾ ਹੈ, ਸਾਡੇ ਜੰਗਲ ਵੱਢਣ ਦਾ ਵੀ ਇੱਕ ਕਾਰਨ ਹੋਊਗਾ, ਮਨੁੱਖੀ ਕੁਤਾਹੀਆਂ ਵੀ ਹੋਣਗੀਆਂ।